ਪੂਰੇ ਦੇਸ਼ ਦੇ ਵਿੱਚ ਇੱਕ ਹੀ ਮੁੱਦਾ ਹੈ ਸਾਹਮਣੇ ਕਿ ਅਸੀਂ ਕਿਸ ਵਿਅਕਤੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ ਆਉਣ ਵਾਲੇ 5 ਸਾਲ 'ਚ। ਇਹਦੇ ਇਲਾਵਾ ਕੋਈ ਮੁੱਦਾ ਨਹੀਂ ਹੈ।
ਤੋਂ ਵੱਧ ਤੁਸੀਂ ਏਰੀਆਜ਼ ਕਵਰ ਕਰਨੇ ਹੁੰਦੇ ਸ਼ਹਿਰ ਦੇ, ਤਾਂ ਉਹਦਾ ਰੋਡ ਮੈਪ ਜਿਹੜਾ ਕਿਵੇਂ ਬਣਾਇਆ ਜਾਂਦਾ ਕਿ ਵੱਧ ਤੋਂ ਵੱਧ ਲੋਕਾਂ 'ਚ ਵਿਚਰਿਆ ਜਾਵੇ?
ਵਾਲੀ ਜਿਹੜੀ ਟੀਮ ਬੈਠੀ ਦੀ ਹੈ, ਉਹ ਮਾਰਕ ਕਰਕੇ ਰੱਖੇ ਦੇ ਆ, ਇਸ ਜਗ੍ਹਾ ਦੇ ਉੱਤੇ ਹੋ ਗਿਆ, ਇਸ ਜਗ੍ਹਾ ਇਹ ਪਾਕਟ ਸਾਡੀ ਡਾਰਕ ਸਪੌਟ ਰਹਿ ਗਿਆ ਤੇ ਉਹਨੂੰ ਕਿਸ ਤਰ੍ਹਾਂ ਕਰਨਾ ਹੈ।
ਦੇਖ ਰਹੇ ਹਾਂ ਗੱਡੀ ਵੀ ਤੁਸੀਂ ਤਿਆਰ ਕਰਵਾਈ ਹੈ, ਗ੍ਰਾਫਿਕਸ ਸਪੈਸ਼ਲੀ ਲਵਾਏ ਨੇ, ਬੜੀ ਵਧੀਆ ਕਰਵਾਈ ਹੈ ਤੁਸੀਂ। ਸੋ ਇਹ ਆਈਡੀਆ ਕਿਵੇਂ ਆਇਆ ਤੇ ਇਹਦਾ ਕੀ ਐਡਵਾਂਟੇਜ ਮਿਲਦਾ?
ਇਹ ਅਸੀਂ ਪਿਛਲੀ ਵਾਰੀ ਜਿਹੜਾ ਨਾ ਇੱਕ ਇਸ ਤਰ੍ਹਾਂ ਕੈਂਪੇਨ ਵਾਸਤੇ ਇੱਕ ਅਸੀਂ ਗੱਡੀ ਤਿਆਰ ਕਰਾਈ ਸੀਗੀ ਇਲੈਕਸ਼ਨ ਵੇਲੇ। ਉਹ ਜਿਸ ਵੇਲੇ ਐਤਕੀ ਆਇਆ ਤੇ ਉਹ ਸਾਡੇ ਜਿਹੜੇ ਉਹ ਸਾਥੀਆਂ ਨੇ ਕਿਹਾ ਕਿ ਜੀ ਉਹ ਪਿਛਲੀ ਵਾਰੀ ਉਹ ਜਿੱਥੇ ਗੱਡੀ ਜਾਂਦੀ ਸੀਗੀ ਤੇ ਗੱਡੀ ਵੀ ਆਪਣੇ ਆਪ 'ਚ ਇੱਕ ਅਟਰੈਕਸ਼ਨ ਹੈ। 20 ਸਾਲਾਂ 'ਚ ਤੇ ਜਿਹੜਾ ਲੋਕਾਂ ਦੇ ਕੰਮਕਾਜ, ਜਿਹੜੀ ਕੋਈ ਪ੍ਰੋਬਲਮ ਵੀ ਆਈ ਕੋਈ ਲੋਕਾਂ ਦੀ, ਚਾਹੇ ਉਸ ਵੇਲੇ ਕੇਂਦਰ 'ਚ ਕਾਂਗਰਸ ਦਾ ਵੀ ਰਾਜ ਸੀਗਾ, ਤਦ ਵੀ ਅਸੀਂ ਲੋਕਾਂ ਦੇ ਕੰਮ ਲੈ ਕੇ ਹਰ ਜਗ੍ਹਾ ਤੇ ਪੁੱਜਦੇ ਸੀਗੇ। ਹੁਣ ਪਿਛਲੇ 10 ਸਾਲਾਂ ਦੇ ਵਿੱਚ ਕਈ ਤਰ੍ਹਾਂ ਦੇ ਕੰਮ ਹੋਏ, Chandigarh ਦੀ ਨੁਹਾਰ ਬਦਲ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹਰਦੀਪ ਸਿੰਘ ਸੀਗੇ, ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਉਹ ਕਹਿ ਰਹੇ ਵੀ ਮੈਂ ਨਹੀਂ ਚੋਣ ਲੜ ਸਕਦਾ। ਇਹਨੂੰ ਕਿਵੇਂ ਦੇਖਦੇ ਹੋ?
ਮੇਰੀ ਕੈਂਪੇਨ ਦਾ ਨਾਂ ਹਮਾਰਾ ਸੰਜੇ ਟੰਡਨ ਰੱਖ ਕੇ ਜਿਸ ਤਰ੍ਹਾਂ ਸ਼ਹਿਰ ਨੇ ਮੈਨੂੰ ਓਨ ਕੀਤਾ, ਮੈਨੂੰ ਲੱਗਦਾ ਕਿ ਉਹ ਇੰਨਾ ਪਿਆਰ ਜਿਹੜਾ ਉਹਨਾਂ ਨੇ ਦਿੱਤਾ ਮੈਨੂੰ, ਉਹਨਾਂ ਨੂੰ ਮੈਂ ਉਹ ਪਿਆਰ ਨੂੰ 100 ਗੁਣਾ ਵਧਾ ਕੇ ਮੈਂ ਲੌਟਾਉਣਾ ਚਾਹਾਂਗਾ।
Babushahi ਦੇਖ ਰਹੇ ਹੋ ਤੁਸੀਂ, Sanjay Tandon ਲਗਾਤਾਰ ਤਿਆਰੀਆਂ 'ਚ ਲੱਗੇ ਹੋਏ ਨੇ। Chandigarh ਤੋਂ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹ ਸ਼ੁਰੂਆਤ ਕਰਦੇ ਨੇ ਆਪਣੇ ਘਰ ਤੋਂ, ਹਰ ਦਿਨ ਸ਼ੁਰੂਆਤ ਹੁੰਦੀ, ਉਸ ਤੋਂ ਬਾਅਦ Chandigarh ਦੇ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਕੈਂਪੇਨਿੰਗ ਜਿਹੜੀ ਉਹਨਾਂ ਦੀ ਲਗਾਤਾਰ ਚੱਲ ਰਹੀ ਹੈ, ਗੱਲਬਾਤ ਕਰਾਂਗੇ। ਟੰਡਨ ਸਾਹਿਬ, ਸਟਾਰਟਿੰਗ ਜਦੋਂ ਤੁਹਾਡੀ ਹੁੰਦੀ ਹੈ ਘਰ ਤੋਂ, ਤੁਹਾਨੂੰ ਅਸੀਂ ਦੇਖ ਰਹੇ ਸੀ ਮਿਲਣ ਵਾਲੇ ਆਉਂਦੇ ਰਹਿੰਦੇ ਆ, ਸੋ ਕਿਸ ਤਰ੍ਹਾਂ ਦੀ ਐਨਰਜੀ ਮਿਲਦੀ ਹੈ, ਕਿਸ ਤਰ੍ਹਾਂ ਦੀਆਂ ਉਮੀਦਾਂ ਮਿਲਦੀਆਂ?
ਦੇਖੋ, ਰੋਜ਼ ਸਵੇਰੇ ਜਿਹੜਾ ਨਾ ਇੱਥੇ ਘੱਟ ਤੋਂ ਘੱਟ 500-700 ਬੰਦਾ ਰੋਜ਼ ਸਵੇਰੇ ਮਿਲ ਜਾਂਦਾ। ਕੁਛ ਲੋਕਾਂ ਦੀ ਹੁੰਦੀ ਹੈ ਕੋਈ ਉਮੀਦ, ਕੋਈ ਆਪਣੇ ਕਾਰਜਕ੍ਰਮ ਰੱਖਣਾ ਚਾਹੁੰਦੇ ਨੇ। ਕੁਛ ਲੋਕਾਂ ਦੇ ਹੁੰਦੀ ਹੈ ਕਿ ਵੀ ਉਹ ਕੀ ਕਿਸ ਤਰੀਕੇ ਦੇ ਨਾਲ ਕੰਟਰੀਬਿਊਟ ਕਰ ਸਕਦੇ ਨੇ ਕੈਂਪੇਨ ਦੇ ਵਿੱਚ। ਕੁਛ ਲੋਕ ਜਿਹੜਾ ਕੱਲ੍ਹ ਦਾ ਕੰਮ ਹੋਇਆ ਕੁਛ ਉਹਦੀ ਜਾਣਕਾਰੀ ਦੇਣ ਵਾਲੇ ਹੁੰਦੇ ਆ। ਸੋ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਉਹ ਹੁੰਦੇ। ਅਸੀਂ ਨਾਰਮਲੀ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਸਵੇਰੇ ਨਿਕਲ ਜਾਈਦਾ 10 ਵਜੇ ਦੇ ਕਰੀਬ, 9 ਤੋਂ 10 ਲੋਕਾਂ ਨੂੰ ਮਿਲਣ ਦਾ ਰੱਖੀਦਾ।
ਠੀਕ ਹੈ, ਤੇ ਉਸ ਤੋਂ ਬਾਅਦ ਕੀ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਤੁਸੀਂ ਏਰੀਆਜ਼ ਕਵਰ ਕਰਨੇ ਹੁੰਦੇ ਸ਼ਹਿਰ ਦੇ, ਤਾਂ ਉਹਦਾ ਰੋਡ ਮੈਪ ਜਿਹੜਾ ਕਿਵੇਂ ਬਣਾਇਆ ਜਾਂਦਾ ਕਿ ਵੱਧ ਤੋਂ ਵੱਧ ਲੋਕਾਂ 'ਚ ਵਿਚਰਿਆ ਜਾਵੇ?
ਉਹਦੀ ਉਹ ਪਲੈਨਿੰਗ ਕੀਤੀ ਜਾਂਦੀ ਹੈ ਕਿ ਜਿਹਦੇ 'ਚ ਦੇਖਿਆ ਜਾਂਦਾ ਵੀ ਆਪਣਾ ਕਿਹੜਾ ਏਰੀਆ ਸਾਡਾ ਹੋ ਗਿਆ, ਕਿਹੜਾ ਏਰੀਆ ਸਾਡਾ ਰਹਿ ਗਿਆ, ਔਰ ਸਾਡੀ ਉੱਥੇ ਜਿਹੜੀ ਪਲੈਨਿੰਗ ਵਾਲੀ ਜਿਹੜੀ ਟੀਮ ਬੈਠੀ ਦੀ ਹੈ, ਉਹ ਮਾਰਕ ਕਰਕੇ ਰੱਖੇ ਦੇ ਆ, ਇਸ ਜਗ੍ਹਾ ਦੇ ਉੱਤੇ ਹੋ ਗਿਆ, ਇਸ ਜਗ੍ਹਾ ਇਹ ਪਾਕਟ ਸਾਡੀ ਡਾਰਕ ਸਪੌਟ ਰਹਿ ਗਿਆ ਤੇ ਉਹਨੂੰ ਕਿਸ ਤਰ੍ਹਾਂ ਕਰਨਾ ਹੈ, ਕਿੱਥੇ ਪ੍ਰੋਗਰਾਮ ਠੀਕ ਹੋ ਗਿਆ, ਕਿੱਥੇ ਕੋਈ ਉਹਦੇ 'ਚ ਕੋਈ ਕਮੀ ਆਈ ਹੈ ਤੇ ਕਿਸ ਤਰ੍ਹਾਂ ਦੇ ਬੰਦੇ ਨਹੀਂ ਪਹੁੰਚੇ, ਉਹ ਬੰਦਿਆਂ ਨੂੰ ਕਿਸ ਤਰ੍ਹਾਂ। ਅੱਜ ਕੱਲ੍ਹ ਨਾ ਬੜਾ ਇੱਕ ਟੈਕਨੀਕਲ ਐਨਾਲਿਸਿਸ ਵਰਗਾ ਹੋ ਗਿਆ। ਅੱਜ ਕੋਈ ਉਹ ਇਹੋ ਜਿਹਾ ਨਹੀਂ ਰਿਹਾ ਹੈਗਾ ਕਿ ਤੁਸੀਂ ਬਸ ਉਹ ਚੱਲੀ ਜਾਓ, ਤੁਰਦੇ ਜਾਓ ਤੇ ਕੰਮ ਹੁੰਦਾ ਜਾਏਗਾ। ਅੱਜ ਜਿਹੜਾ ਹੈਗਾ ਉਹ ਕੰਮ ਇਸ ਤਰ੍ਹਾਂ ਦਾ ਹੋ ਗਿਆ ਕਿ ਟੈਕਨੀਕਲ ਐਨਾਲਿਸਿਸ ਨਾਲ ਨਾਲ ਚੱਲਦਾ ਹੈ, ਸਰਵੇ ਨਾਲ ਨਾਲ ਚੱਲਦੇ ਹੈ, ਫੀਡਬੈਕ ਨਾਲ ਨਾਲ ਚੱਲਦੇ ਹੈ, ਕਿਤੇ ਮੈਸੇਜਿੰਗ ਹੋ ਰਹੀ, ਕਿਤੇ ਸੋਸ਼ਲ ਮੀਡੀਆ ਹੈ, ਕਿਤੇ ਮੀਡੀਆ ਹੈ, ਕਿਤੇ ਪਰਸਨਲ ਕਨੈਕਟ ਹੈ, ਕਿਤੇ ਪਬਲਿਕ ਦਾ ਆਪਣਾ ਕਨੈਕਟ ਹੈ। ਸੋ ਕਿਤੇ ਫੈਮਿਲੀ ਦੇ ਨਾਲ ਜਿਹੜੇ ਹੈਗੇ ਆ ਲੋਕ, ਉਹਨਾਂ ਦੇ ਨਾਲ ਚੱਲ ਰਹੇ, ਪਾਰਟੀ ਲੈਵਲ ਦੇ ਉੱਤੇ ਜਿਹੜਾ ਹੈਗਾ ਨੁੱਕੜ ਮੀਟਿੰਗਾਂ ਹੈ, ਕਿਤੇ ਡਰਾਇੰਗ ਰੂਮ ਮੀਟਿੰਗਸ ਹੈ, ਕਿਤੇ ਡੋਰ ਟੂ ਡੋਰ ਹੈ, ਕਿਤੇ ਵੱਡੀਆਂ ਰੈਲੀਜ਼ ਹੈ। ਮਤਲਬ ਉਹ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਇੱਕ ਬਹੁਤ ਵੱਡਾ ਜਿਹੜਾ ਨਾ ਫੈਸਟੀਵਲ ਚੱਲ ਰਿਹਾ ਹੈ, ਹਾਂ।
ਮੇਲੇ ਤਰ੍ਹਾਂ ਮਾਹੌਲ ਹੁੰਦਾ। ਅੱਛਾ, ਅਸੀਂ ਦੇਖ ਰਹੇ ਹਾਂ ਗੱਡੀ ਵੀ ਤੁਸੀਂ ਤਿਆਰ ਕਰਵਾਈ ਹੈ, ਗ੍ਰਾਫਿਕਸ ਸਪੈਸ਼ਲੀ ਲਵਾਏ ਨੇ, ਬੜੀ ਵਧੀਆ ਕਰਵਾਈ ਹੈ ਤੁਸੀਂ। ਸੋ ਇਹ ਆਈਡੀਆ ਕਿਵੇਂ ਆਇਆ ਤੇ ਇਹਦਾ ਕੀ ਐਡਵਾਂਟੇਜ ਮਿਲਦਾ?
ਇਹ ਅਸੀਂ ਪਿਛਲੀ ਵਾਰੀ ਜਿਹੜਾ ਨਾ ਇੱਕ ਇਸ ਤਰ੍ਹਾਂ ਕੈਂਪੇਨ ਵਾਸਤੇ ਇੱਕ ਅਸੀਂ ਗੱਡੀ ਤਿਆਰ ਕਰਾਈ ਸੀਗੀ ਇਲੈਕਸ਼ਨ ਵੇਲੇ, ਤੇ ਜਿਸ ਵੇਲੇ ਐਤਕੀ ਆਇਆ ਤੇ ਉਹ ਸਾਡੇ ਜਿਹੜੇ ਉਹ ਸਾਥੀਆਂ ਨੇ ਕਿਹਾ ਕਿ ਜੀ ਉਹ ਪਿਛਲੀ ਵਾਰੀ ਉਹ ਜਿੱਥੇ ਗੱਡੀ ਜਾਂਦੀ ਸੀਗੀ ਤੇ ਗੱਡੀ ਵੀ ਆਪਣੇ ਆਪ 'ਚ ਇੱਕ ਅਟਰੈਕਸ਼ਨ ਹੈ, ਤੇ ਉਹਦੇ ਕਰਕੇ ਫਿਰ ਉਹ ਜਿਹੜਾ ਹੈਗਾ ਗੱਡੀ ਦਾ ਉਹ ਇਹ ਸਾਡਾ
ਤੁਸੀਂ ਨਹੀਂ ਵੀ ਹੁੰਦੇ, ਗੱਡੀ ਹਾਜ਼ਰੀ ਲਵਾਉਂਦੀ ਹੈ।
ਹੁਣ ਬਾਹਰ ਖੜੇ ਆ, ਉਹ ਆਪਣਾ ਕੰਮ ਤੇ ਕਰ ਹੀ ਰਹੀ ਨਾ।
ਜੀ। ਅੱਛਾ ਟੰਡਨ ਸਾਹਿਬ, ਤੁਹਾਨੂੰ ਐਡਵਾਂਟੇਜ ਕੀ ਮਿਲ ਰਿਹਾ? ਕਿਉਂਕਿ ਹੋਰ ਕੈਂਡੀਡੇਟਸ ਦੀ ਆਪਾਂ ਗੱਲ ਕਰੀਏ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ, ਉਹਨਾਂ ਨੂੰ Chandigarh ਬਾਰੇ ਤੁਹਾਡੇ ਜਿੰਨਾ ਸ਼ਾਇਦ ਨਾ ਪਤਾ ਹੋਵੇ, ਜਿਵੇਂ ਤੁਸੀਂ ਲਗਾਤਾਰ ਰਹੇ ਹੀ ਇੱਥੇ ਹੋ, ਸੋ ਉਹਦਾ ਕੀ ਤੁਸੀਂ ਲਾਹਾ ਲੈ ਰਹੇ ਹੋ?
ਦੇਖੋ, ਮੈਂ ਤੇ ਪਿਛਲੇ ਲਗਭਗ 50 ਸਾਲਾਂ ਤੋਂ Chandigarh ਦੇ ਵਿੱਚ ਹੈਗਾ ਔਰ ਮੈਂ ਤੇ ਦੇਖਿਆ ਕਿ ਜਿਹੜਾ 20 ਸਾਲਾਂ 'ਚ ਤੇ ਜਿਹੜਾ ਲੋਕਾਂ ਦੇ ਕੰਮਕਾਜ, ਜਿਹੜੀ ਕੋਈ ਪ੍ਰੋਬਲਮ ਵੀ ਆਈ ਕੋਈ ਲੋਕਾਂ ਦੀ, ਚਾਹੇ ਉਸ ਵੇਲੇ ਕੇਂਦਰ 'ਚ ਕਾਂਗਰਸ ਦਾ ਵੀ ਰਾਜ ਸੀਗਾ, ਤਦ ਵੀ ਅਸੀਂ ਲੋਕਾਂ ਦੇ ਕੰਮ ਲੈ ਕੇ ਹਰ ਜਗ੍ਹਾ ਤੇ ਪੁੱਜਦੇ ਸੀਗੇ। ਹੁਣ ਪਿਛਲੇ 10 ਸਾਲਾਂ ਦੇ ਵਿੱਚ ਕਈ ਤਰ੍ਹਾਂ ਦੇ ਕੰਮ ਹੋਏ, Chandigarh ਦੀ ਨੁਹਾਰ ਬਦਲ ਰਹੀ ਹੈ। ਪਹਿਲੇ ਇੱਕ ਰਿਟਾਇਰਡ ਬੰਦਿਆਂ ਦਾ ਸ਼ਹਿਰ ਹੁੰਦਾ ਸੀਗਾ, ਹੁਣ ਇਹ ਇੱਕ ਯੰਗ ਬੰਦਿਆਂ ਦਾ ਸ਼ਹਿਰ ਬਣ ਗਿਆ। ਇੱਥੇ ਹੁਣ ਟੂਰਿਜ਼ਮ ਹੱਬ ਬਣ ਰਹੀ ਹੈ, ਇੱਥੇ IT ਦੀ ਹੱਬ ਬਣ ਰਹੀ ਹੈ, ਇੱਥੇ ਇੰਡਸਟਰੀ ਦੀ ਹੱਬ ਜਿਹੜੀ ਹੈਗੀ ਹੈ ਉਹਨੂੰ ਸੌਫਟਵੇਅਰ ਇੰਡਸਟਰੀ ਦੀ ਹੱਬ ਵਿੱਚ ਕਨਵਰਟ ਹੋ ਰਹੀ ਹੈ। ਨਾਲ ਇੱਥੇ ਹੁਣ ਐਜੂਕੇਸ਼ਨ ਦੇ ਜਿਹੜੇ ਵੱਡਾ ਅਦਾਰੇ ਇੱਥੇ ਹੈ, ਹੈਲਥ ਸੈਂਟਰ ਇੱਥੇ ਵੱਡਾ ਬਣ ਰਿਹਾ। ਮੈਨੂੰ ਲੱਗਦਾ ਕਿ ਇਹਨੂੰ ਹੋਰ ਅੱਗੇ ਵੱਧ ਕੇ ਇੱਕ financial terminal type of thing ਇੱਥੇ ਉਹ ਕਰਨ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਇਹ ਇੱਕ ਨਾਰਦਰਨ ਰੀਜਨ ਦਾ ਇੱਕ ਐਸਾ ਰੀਜਨਲ ਹੱਬ ਬਣ ਰਿਹਾ, ਜਿਵੇਂ ਲੋਕਾਂ ਨੂੰ ਆਪਣੇ ਫਿਊਚਰ ਲਈ ਕੋਈ ਚੇਨਈ ਜਾਏ, ਕੋਈ ਉੱਥੇ ਜਾਏ, ਆਪਣਾ ਪੂਨੇ ਜਾਏ, ਕੋਈ ਹੈਦਰਾਬਾਦ ਜਾਏ। ਜਿਹੜੇ ਅੱਗੋਂ ਜਿਹੜੇ ਨੈਕਸਟ ਟੀਅਰ ਦੇ ਸਿਟੀਜ਼ ਹੈਗੇ ਆ, ਉਹਨਾਂ ਵਿੱਚ ਮੈਨੂੰ ਲੱਗਦਾ ਕਿ Chandigarh should stand up as a new opportunity.
ਅੱਛਾ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹਰਦੀਪ ਸਿੰਘ ਸੀਗੇ, ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਉਹ ਕਹਿ ਰਹੇ ਵੀ ਮੈਂ ਨਹੀਂ ਚੋਣ ਲੜ ਸਕਦਾ। ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਬੀਜੇਪੀ ਸ਼ਾਮਲ ਹੋ ਸਕਦੇ ਨੇ, ਸੋ ਲੱਗਦਾ ਵੀ ਜਿਹੜਾ ਵੋਟ ਬੈਂਕ, ਸਪੈਸ਼ਲੀ ਜਿਹੜੇ ਸਿੱਖ ਵੋਟਸ ਜਿਹੜੀਆਂ ਉੱਧਰ ਜਾਣੀਆਂ ਸੀ, ਉਹ ਵੀ ਹੋ ਸਕਦਾ ਤੁਹਾਨੂੰ ਪੈ ਜਾਣ ਜੇ ਕਿਤੇ ਉਹ ਬੀਜੇਪੀ ਚਾਹੁੰਦੇ ਨੇ।
ਦੇਖੋ, ਹਾਲੇ ਉਹਨਾਂ ਨੇ ਹਾਲੇ ਕੋਈ ਨਿਰਣੇ ਫਾਈਨਲ ਕੀਤਾ ਨਹੀਂ ਹੈ। ਇੱਕ ਵਾਰੀ ਉਹਨਾਂ ਦਾ ਨਿਰਣੇ ਆ ਜਾਂਦਾ ਤੇ ਫਿਰ ਉਹਦੇ ਉੱਤੇ ਕਮੈਂਟ ਕਰਨਾ ਅੱਛਾ ਹੈ।
ਪਰ ਕਿਵੇਂ ਦੇਖਦੇ ਹੋ, ਉਹਨਾਂ ਨੇ ਕਿਹਾ ਵੀ ਸੁਖਬੀਰ ਬਾਦਲ ਨੇ ਧਿਆਨ ਹੀ ਨਹੀਂ ਦਿੱਤਾ ਵੀ ਮੈਨੂੰ ਮਜਬੂਰਨ ਨਾਮ ਵਾਪਸ ਲੈਣਾ ਪੈ ਰਿਹਾ।
ਕਿਉਂਕਿ ਰਾਜਨੀਤੀ 'ਚ ਕਿਸੇ ਵੇਲੇ ਪਹਿਲੇ ਇਹ ਉਹਨਾਂ ਦੇ ਪਾਰਟੀ ਦਾ ਇੰਟਰਨਲ ਮਾਮਲਾ ਹੈ। ਉਹ ਕਿਸੇ ਇਹੋ ਜਿਹੇ ਮਾਮਲੇ ਬਾਰੇ, ਇੰਟਰਨਲ ਮਾਮਲੇ ਬਾਰੇ ਬੋਲਣਾ ਅੱਛਾ ਨਹੀਂ ਹੈ। ਇੱਕ ਵਾਰੀ ਉਹ ਨਿਰਣੇ ਕਰ ਲੈਂਦੇ, ਉਸ ਤੋਂ ਬਾਅਦ ਹੀ ਅਸੀਂ ਕੁਝ ਬੋਲੀਏ, ਉਹੀ ਚੰਗਾ ਲੱਗਦਾ।
ਟੰਡਨ ਸਾਹਿਬ, ਇੱਕ ਬੀਐਸਪੀ ਦੇ ਕੈਂਡੀਡੇਟ ਡਾਕਟਰ ਰੀਤੂ ਸਿੰਘ, ਉਹ ਵੀ ਚੋਣ ਮੈਦਾਨ 'ਚ ਨੇ ਤੁਹਾਡੇ ਖਿਲਾਫ। ਉਹ ਲਗਾਤਾਰ ਬੀਜੇਪੀ ਦੇ ਖਿਲਾਫ ਹੀ ਆਵਾਜ਼ ਚੁੱਕਦੇ ਆਏ ਨੇ। ਉਹ ਕਹਿ ਰਹੇ ਨੇ ਕਿ ਇਸ ਵਾਰ ਮੈਨੂੰ ਮੌਕਾ ਦੇਣਗੇ Chandigarh ਦੇ ਲੋਕ, ਇਹ ਲੀਡਰਾਂ ਤੋਂ ਅੱਕੇ ਪਏ ਨੇ।
ਦੇਖੋ, ਜੋ ਚੁਣਾਵ ਕਿਸੇ ਨੂੰ ਕੋਈ ਲੜਨ ਤੋਂ ਰੋਕ ਨਹੀਂ ਸਕਦਾ, ਲੋਕਤੰਤਰ ਹੈ। ਹਰ ਇੱਕ ਦੀ ਇੱਕ ਆਪਣੀ ਆਪਣੀ ਜਿਹੜੀ ਹੈਗੀ ਹੈ ਵੋਟ ਬੈਂਕ ਹੈ, ਹਰ ਇੱਕ ਨੇ ਉਸ ਢੰਗ ਦੇ ਨਾਲ ਉਹਨਾਂ ਨੂੰ ਦੇਖਣਾ। ਮੈਨੂੰ ਤੇ ਇਹ ਜਾਪਦਾ ਕਿ ਜਿਸ ਢੰਗ ਦੇ ਨਾਲ ਇਸ ਵਕਤ ਦੇ ਉੱਤੇ ਮਾਹੌਲ ਪੂਰੇ ਦੇਸ਼ ਦੇ ਵਿੱਚ ਹੈ, ਇੱਕ ਹੀ ਮੁੱਦਾ ਸਾਹਮਣੇ ਕਿ ਅਸੀਂ ਕਿਸ ਵਿਅਕਤੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ ਆਉਣ ਵਾਲੇ 5 ਸਾਲ 'ਚ। ਇਹਦੇ ਇਲਾਵਾ ਕੋਈ ਮੁੱਦਾ ਨਹੀਂ ਹੈ।
ਜੀ, ਤੇ ਇੱਕ ਇਹ ਵੀ ਅਸੀਂ ਪੁੱਛਣਾ ਚਾਹਾਂਗੇ ਤੁਹਾਡੇ ਤੋਂ, ਜਿਵੇਂ ਹੁਣ ਤੱਕ ਜੋ ਤੁਹਾਡੀ ਕੈਂਪੇਨਿੰਗ ਚੱਲ ਰਹੀ ਸੀਗੀ, ਹੁਣ ਕਿਉਂਕਿ ਦਿਨ ਥੋੜ੍ਹੇ ਨੇ, ਤੇ ਹੁਣ ਚੇਂਜ ਕੀ ਕਰਨ ਜਾ ਰਹੇ ਹੋ? ਲਾਈਕ ਗੇਅਰ ਬਦਲੋਗੇ, ਹੁਣ ਹੋਰ ਤਰ੍ਹਾਂ ਦੇ ਨਾਲ ਤੁਹਾਨੂੰ ਵਿਚਰਨਾ ਪੈਣਾ, ਵੱਧ ਤੋਂ ਵੱਧ ਜਿਹੜਾ ਯੂਟਿਲਾਈਜ਼ ਕਰਨੇ ਪੈਣਗੇ ਦਿਨ, ਉਹਦੇ ਲਈ ਕੀ ਪਲੈਨਿੰਗ ਹੈ?
ਦੇਖੋ, ਹਾਲੇ ਅਸੀਂ 10 ਤਰੀਕ ਨੂੰ ਪੇਪਰ ਫਾਈਲ ਕਰ ਰਹੇ ਹਾਂ ਔਰ ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ ਵੀ ਉਹਨਾਂ ਦਾ 10 ਤਰੀਕ ਦਾ ਪ੍ਰੋਗਰਾਮ ਆ ਰਿਹਾ। ਮੈਨੂੰ ਲੱਗਦਾ ਕਿ ਉਸ ਦਿਨ ਤੋਂ ਬਾਅਦ ਇੱਕ ਵੱਡੀ ਜਿਹੜੀ ਹੈਗੀ ਹੈ ਹੋਰ ਤੇਜ਼ੀ ਆਏਗੀ ਸਾਡੀ ਕੈਂਪੇਨ 'ਚ ਔਰ ਸਾਰੇ ਬੰਦੇ ਇਕੱਠੇ ਮਿਲ ਕੇ ਅਸੀਂ ਇਹਦੇ ਵਿੱਚ ਅੱਗੇ ਵਧਾਂਗੇ।
ਸੋ ਅਸੀਂ ਦੇਖ ਰਹੇ ਹਾਂ ਕਿ ਟੰਡਨ ਸਾਹਿਬ ਹੁਣ ਆਪਣੇ ਘਰ ਤੋਂ ਚੱਲਣ ਲੱਗੇ ਨੇ ਤੇ ਬੈਠ ਗਏ ਨੇ ਆਪਣੀ ਗੱਡੀ ਦੇ ਵਿੱਚ ਤੇ ਹੁਣ ਇੱਥੋਂ ਸ਼ੁਰੂਆਤ ਕਰ ਦੇਣਗੇ। ਟੰਡਨ ਸਾਹਿਬ, ਜ਼ਿੰਮੇਵਾਰੀਆਂ ਕਿੰਨੀਆਂ ਕੁ ਹੁੰਦੀਆਂ ਜਦੋਂ ਤੁਸੀਂ ਚੱਲਦੇ ਹੋ? ਪ੍ਰੈਸ਼ਰ ਕਿੰਨਾ ਕੁ ਹੁੰਦਾ ਕਿ ਜੇ ਅੱਜ ਜੋ ਪਲੈਨਿੰਗ ਹੈ ਜੇ ਉਹ ਨਾ ਹੋਇਆ, ਉਸ ਤੋਂ ਬਾਅਦ ਫਿਰ ਅਗਲੇ ਦਿਨ ਦੇ ਵਿੱਚ ਐਡ ਅਪ ਹੋ ਜਾਂਦਾ, ਸੋ ਮੈਨੇਜ ਸਾਰਾ ਕਿਵੇਂ ਕਰਦੇ ਹੋ?
ਇਹ ਸਾਰੀ ਦੀ ਸਾਰੀ ਜਿਹੜੀ ਹੈਗੀ ਹੈ 99% ਐਜ਼ ਪਰ ਪਲਾਨ ਹੀ ਚੱਲ ਰਿਹਾ।
ਕੋਈ ਉਹਦੇ ਵਿੱਚ ਕੋਈ ਇਹੋ ਜਿਹੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਔਰ ਮੈਨੂੰ ਜਿੰਨਾ ਜਿਹੜਾ ਹੈਗਾ ਲੋਕਾਂ ਦੇ, Chandigarh ਦੇ ਬੰਦਿਆਂ ਤੋਂ ਜਿੰਨਾ ਮੈਨੂੰ ਪਿਆਰ ਮਿਲਿਆ ਔਰ ਜਿਵੇਂ ਲੋਕਾਂ ਨੇ ਮੈਨੂੰ ਮੇਰੀ ਕੈਂਪੇਨ ਦਾ ਨਾਂ ਹਮਾਰਾ ਸੰਜੇ ਟੰਡਨ ਰੱਖ ਕੇ ਜਿਸ ਤਰ੍ਹਾਂ ਸ਼ਹਿਰ ਨੇ ਮੈਨੂੰ ਓਨ ਕੀਤਾ, ਮੈਨੂੰ ਲੱਗਦਾ ਕਿ ਉਹ ਇੰਨਾ ਪਿਆਰ ਜਿਹੜਾ ਉਹਨਾਂ ਨੇ ਦਿੱਤਾ ਮੈਨੂੰ ਜਿਹੜਾ ਹੈਗਾ, ਉਹਨਾਂ ਨੂੰ ਮੈਂ ਉਹ ਪਿਆਰ ਨੂੰ 100 ਗੁਣਾ ਵਧਾ ਕੇ ਮੈਂ ਲੌਟਾਉਣਾ ਚਾਹਾਂਗਾ।
ਅੱਛਾ, ਚੈਲੰਜ ਕੀ ਹੈ ਜੀ ਮਨੀਸ਼ Tewari ਤੋਂ? ਕਿਹੜੀ ਕਿਹੜੀ ਗੱਲਾਂ ਕਰਕੇ ਤੁਹਾਨੂੰ ਲੱਗਦਾ ਕਿ ਫਾਈਟ ਜਿਹੜੀ ਹੈ ਉਹ ਤਕੜੀ ਮਿਲ ਸਕਦੀ ਹੈ?
ਕੋਈ ਚੈਲੰਜ ਹੈ ਹੀ ਨਹੀਂ ਹੈ ਜੀ ਉਹਨਾਂ ਨੂੰ। ਉਹਨਾਂ ਕੋਲ ਨਾ ਤੇ ਉਹਨਾਂ ਦਾ ਆਪਣਾ ਵਜੂਦ ਜਿਹੜਾ ਹੈਗਾ ਇੱਕ ਸਭ ਤੋਂ ਵੱਡਾ ਚੈਲੰਜ ਤੇ ਉਹ ਹੀ ਉਹਨਾਂ ਵਾਸਤੇ ਹੈਗਾ। ਉਹਨਾਂ ਨੇ ਅੱਜ ਤੱਕ ਜੋ ਕੰਡਕਟ ਦਿਖਾਇਆ ਹੈ, ਉਹ ਆਮ ਤੌਰ ਦੇ ਉੱਤੇ ਵੋਟਰ ਨੂੰ ਪਸੰਦ ਨਹੀਂ ਹੈ। ਉਹਨਾਂ ਨੇ ਲੜੀਆਂ ਪਿਛਲੀਆਂ ਸੀਟਾਂ ਜਿਨ੍ਹਾਂ ਵਿੱਚ 9 ਅਸੈਂਬਲੀਆਂ ਦੇ ਹਲਕੇ ਹੁੰਦੇ ਆ, ਉਹ ਅਸੈਂਬਲੀ ਹਲਕੇ ਦੇ ਵਿੱਚ ਉਹ ਉੱਥੋਂ ਦੇ ਐਮਐਲਏ ਜਾਂ ਜਿਹਨੇ ਚੁਣਾਵ ਲੜਿਆ ਹੁੰਦਾ ਤੇ ਉਹਦੇ ਨਾਲ ਕੋਆਰਡੀਨੇਟ ਕਰਕੇ ਲੜ ਲੈਂਦੇ। Chandigarh ਦਾ ਚੁਣਾਵ ਜਿਹੜਾ ਨਾ, ਇੱਕ ਬਹੁਤ ਭਾਈਚਾਰੇ ਵਾਲਾ ਚੁਣਾਵ ਹੈ। ਜਿਸ ਤਰ੍ਹਾਂ ਤੁਸੀਂ ਸਰਪੰਚ ਦਾ ਚੁਣਾਵ ਲੜਦੇ ਹੋ ਨਾ ਕਿ ਯਾਰ ਅੱਛਾ ਤੁਸੀਂ ਮੈਨੂੰ ਜਾਣਦੇ ਹੋ, ਤੁਸੀਂ ਕਹੋ ਯਾਰ ਹਾਂ ਇਹ ਬੰਦੇ ਨੂੰ ਦੇਖਿਆ ਦਾ, ਇਹ ਸਾਡੇ ਨਾਲ ਖੜਦਾ, ਉਹਨੂੰ ਵੋਟ ਪੈ ਜਾਂਦਾ। ਸੋ Chandigarh ਇੱਕ ਭਾਈਚਾਰੇ ਦਾ ਹੈਗਾ। ਅਸੀਂ ਤੇ ਉਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਪਿੰਡ ਦੇ ਸਰਪੰਚ ਦਾ ਹੁੰਦਾ ਪਰਸਨਲ ਕਨੈਕਟ ਹੈਗਾ। ਜੇ ਇੱਥੇ ਹੁਣ ਆਪਣਾ ਜਿੰਨਾ ਵੋਟਰ ਹੈਗਾ, ਐਟ ਲੀਸਟ ਇੱਥੇ ਦੇ ਸਪੋਜ਼ਿੰਗ 50,000 ਕੀ ਵੋਟਰ ਹੈ, ਜਿਹਨੂੰ ਕੀ ਵੋਟਰ ਕਹਿੰਦੇ, ਜਿਹੜੇ ਅੱਗੋਂ ਲੋਕਾਂ ਦੇ ਉੱਤੇ ਇੰਪ੍ਰੈਸ਼ਨ ਪਾਉਂਦੇ, ਉਹ 50,000 ਕੀ ਵੋਟਰ ਮੇਰੇ ਨਾਲ ਡਾਇਰੈਕਟ ਸੰਬੰਧਿਤ ਹੈ। ਇਹ ਹੁਣ ਆ ਕੇ ਜਿਹੜਾ ਹੈਗਾ 40 ਸਾਲ ਬਾਅਦ ਸ਼ਹਿਰ ਦੇ ਵਿੱਚ ਆ ਕੇ ਇਹ ਉਹ ਕਨੈਕਟ ਨਹੀਂ ਬਣਾ ਸਕਦੇ। ਇਹਨਾਂ ਨੂੰ ਹਾਲੇ ਥੋੜ੍ਹਾ ਮਿਹਨਤ ਕਰਨ ਦੀ ਜ਼ਰੂਰਤ ਹੈ। ਕੋਈ ਨਹੀਂ, ਇਹਨਾਂ ਨੂੰ ਕਹਿਣਾ ਅਗਲੀ ਵਾਰੀ ਦੇਖਾਂਗੇ ਜੀ।
ਆਖਰੀ ਸਵਾਲ, ਅੱਜ 93 ਸੀਟਾਂ ਤੇ VOTING ਹੋ ਰਹੀ ਹੈ, ਕੀ ਪੋਜੀਸ਼ਨ ਦੇਖਦੇ ਹੋ?
ਅੱਜ ਬੜੇ ਅੱਛੇ ਤਰੀਕੇ ਦੇ ਨਾਲ ਅਸੀਂ ਹੋਰ ਗਾਂਹ ਵਧਾਂਗੇ ਔਰ ਕਿਨਾ ਸਾਨੂੰ ਪੂਰਾ ਯਕੀਨ ਹੈ ਕਿ ਮੋਦੀ ਜੀ ਦੀ ਰਹਿਨੁਮਾਈ 'ਚ ਸਾਡੀ ਸਰਕਾਰ ਬਣਨ ਜਾ ਰਹੀ ਹੈ।
ਠੀਕ ਹੈ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀ ਸੰਜੇ ਟੰਡਨ ਦੇ ਨਾਲ, ਜਿਹੜੇ BJP ਦੇ ਉਮੀਦਵਾਰ ਨੇ Chandigarh ਲੋਕ ਸਭਾ ਸੀਟ ਤੋਂ, ਤੇ ਤੁਸੀਂ ਦੇਖਿਆ ਉਹ ਕਿਸ ਤਰ੍ਹਾਂ ਦੇ ਨਾਲ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰ ਰਹੇ ਨੇ। ਇਹ ਸਪੈਸ਼ਲ ਗੱਡੀ ਜਿਹੜੀ ਆ ਤਿਆਰ ਕਰਵਾਈ ਗਈ ਹੈ, ਫਿਰ ਇੱਕ ਵਾਰ ਮੋਦੀ ਸਰਕਾਰ ਇਹਦੇ ਪਿੱਛੇ ਲਿਖਾਇਆ ਤੇ ਆਪਣੀਆਂ ਫੋਟੋਆਂ ਲਵਾਈਆਂ ਨੇ। ਸੋ ਇਹ ਸੰਜੇ ਟੰਡਨ ਦਾ ਘਰ ਸੀ, ਇੱਥੇ ਹੀ ਦਫ਼ਤਰ ਬਣਾਇਆ ਹੋਇਆ ਉਹਨਾਂ ਵੱਲੋਂ, ਦੂਰੋਂ ਹੀ ਦਿਖ ਜਾਂਦਾ। 18 ਸੈਕਟਰ Chandigarh ਦੇ ਵਿੱਚ ਹੈ, ਕਿਉਂਕਿ ਦੂਰੋਂ ਪਤਾ ਲੱਗੇ ਕਿ ਇਹ ਉਹਨਾਂ ਦਾ ਹੀ ਘਰ ਹੈ। ਵੱਡੇ ਵੱਡੇ ਜਿਹੜੇ ਫਲੈਕਸਿਸ ਨੇ ਉਹ ਇੱਥੇ ਲਾਏ ਹੋਏ ਨੇ ਤੇ ਇੱਥੇ ਹੀ ਜਿਹੜੀ ਹੈ ਉੱਥੇ ਇੱਥੇ ਹੀ ਮੀਟਿੰਗ ਜਿਹੜੀ ਸ਼ੁਰੂ ਹੁੰਦੀ ਉਹਨਾਂ ਦੀ। ਸਵੇਰ ਜਿਹੜੇ ਲੋਕ ਉਹਨਾਂ ਨੂੰ ਮਿਲਣ ਆਉਂਦੇ ਨੇ।
ਇੱਥੇ ਗੱਲਬਾਤ ਕਰਦੇ ਨੇ, ਆਪਣੀਆਂ ਗੱਲਾਂ ਰੱਖਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਇੱਥੋਂ ਹੀ ਨਿਕਲ ਕੇ ਸ਼ਹਿਰ ਦੇ ਵੱਖ-ਵੱਖ ਥਾਵਾਂ 'ਚ ਜਾ ਕੇ ਵੋਟ ਮੰਗ ਰਹੇ ਨੇ। ਇਹਨਾਂ ਦੇ ਅਗੇਂਸਟ ਮਨੀਸ਼ Tewari ਨੇ ਕਾਂਗਰਸ ਤੋਂ, BSP ਤੋਂ ਡਾਕਟਰ ਰੀਤੂ ਸਿੰਘ ਚੋਣ ਲੜ ਰਹੇ ਨੇ ਤੇ ਇਸ ਤੋਂ ਇਲਾਵਾ ਇੰਡੀਪੈਂਡੈਂਟ ਕੈਂਡੀਡੇਟਸ ਵੀ ਕਈ ਨੇ ਜਿਹੜੇ Chandigarh ਤੋਂ ਚੋਣ ਲੜਨ ਜਾ ਰਹੇ ਨੇ। ਤੇ 1 ਜੂਨ ਨੂੰ Chandigarh ਦੇ ਲੋਕ ਆਪਣਾ ਫੈਸਲਾ ਸੁਣਾਉਂਦੇ ਨੇ, ਉਹ ਕੀ ਹੁੰਦਾ ਉਹ ਉਸ ਦੀ ਜ਼ਰੂਰ ਉਡੀਕ ਰਹੂਗੀ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.